ਅਹ ਪਰ ਜੀ ਬਹਿਰੇ ਤੁਹਾਡੇ ਘਰ ਦੇ ਉੱਤੇ ਅਹ ਕੁਛ ਅਣਪਛਾਤੇ ਬੰਦੇ ਆਏ ਹੈਗੇ ਆ, ਜਿਨ੍ਹਾਂ ਨੇ ਤੁਹਾਡੇ ਨਾਲ ਕਿ ਹੱਥੋਂ ਪਾਈ ਕੀਤੀ ਹੈਗੀ ਆ। ਕਾਫੀ ਇੱਕ ਘੰਟੇ ਦੇ ਕਰੀਬ ਜਿਹੜਾ ਇਹ ਅਹ ਚੱਲਦਾ ਰਿਹਾ ਸਾਰਾ ਕੁਛ ਹਨਾ ਅਹ ਮਾਰ ਕੁਟਾਈ ਦਾ ਸੀਨ ਜਿਹੜਾ ਹੈਗਾ, ਉਹ ਸੀਸੀਟੀਵੀ ਕੈਮਰੇ ਵਿੱਚ ਵੀ ਸਾਰਾ ਕਹਿੰਦਾ।
ਜੀ।
ਕੀ ਸਾਰਾ ਮਾਮਲਾ ਸੀ, ਇਹ ਸਾਰਾ ਹੈਪਨ ਕਿਉਂ ਹੋਇਆ ਹੈ?
ਹੈਪਨ ਇੱਦਾਂ ਹੋਇਆ ਜੀ, ਮੇਰੇ ਗੁਰੂ ਜੀ ਥੋ ਥੋੜੇ ਮਹੀਨੇ ਪਹਿਲੇ ਮੇਰੇ ਗੁਰੂ ਜੀ ਦੀ ਡੈਥ ਹੋ ਗਈ, ਇੰਤਕਾਲ ਹੋ ਗਿਆ ਮੇਰੇ ਗੁਰੂ ਜੀ ਦਾ। ਤੇ ਉਹਦੇ ਹੁਣ ਮਹੰਤ ਬਿਰਾਦਰੀ ਦੇ ਵਿੱਚੋਂ ਮੈਂ ਉਹਦੀ ਆਪਣੇ ਮਹੰਤ ਬਿਰਾਦਰੀ ਚ ਲੈ ਲਓ, ਸਾਰੇ ਪ੍ਰੂਫ ਦੇ ਨਾਲ ਲੈ ਲਓ, ਮੈਂ ਉਹਦੀ ਕੱਲੀ ਕੱਲੀ ਵਾਰਸ ਹਾਂ। ਠੀਕ ਆ ਜੀ। ਇਹ ਮੇਰੇ ਗੁਰੂ ਦੇ ਚਾਚੇ ਤਾਏ ਦੇ ਮੁੰਡੇ ਆ। ਇੱਕ ਉਹਦੀ ਸਗੀ ਭੈਣ ਬਲਵਿੰਦਰ ਕੌਰ, ਪਤਨੀ ਗੁਰਦੀਪ ਗੁਰਦੀਪ ਸਿੰਘ, ਨਵਾਂ ਪਿੰਡ ਦੋਨੇਵਾਲ ਦੀ।
ਹੂੰ ਜੀ
ਇਹਨਾਂ ਨੇ ਅੱਜ ਮੇਰੇ ਨਾਲ ਅ, ਬਲਵਿੰਦਰ ਕੌਰ ਵਿੱਚ ਹੱਥ ਉਹਦਾ ਤੇ ਵਿੱਚ ਹੀਰਾ ਹੀਰਾ ਜਿਹੜਾ ਮੇਨ ਆ, ਇਹਨਾਂ ਨੇ ਅੱਜ ਬਾਰਾਂ ਦਸ ਬਾਰਾਂ ਮੁੰਡੇ ਲਿਆ ਕੇ, ਗੰਨੇ ਪਿੰਡ ਦੇ ਮੁੰਡੇ ਸੀ, ਐ ਨਸ਼ੇ ਨਾਲ ਰੱਜੇ ਮੁੰਡੇ, ਠੀਕ ਆ। ਦੋ ਤਿੰਨ ਕੋਲ ਦਾਤਰ ਸੀ। ਇੱਕ ਜਿਹੜਾ ਸ਼ੁਭਮ ਸਿੰਗਰ ਹੈਗਾ, ਸ਼ੁਭਮ ਸਿੰਗਰ ਉਹਦਾ ਭਰਾ ਹੈ, ਪਤਾ ਨਹੀਂ ਉਹਦਾ ਨਾਮ ਮੈਂ ਨਹੀਂ ਜਾਣਦੀ ਆ, ਠੀਕ ਹੈ।
ਹੂੰ
ਉਹਦੇ ਭਰਾ ਕੋਲ ਸੀ ਪਿਸਟਲ।
ਅੱਛਾ।
ਠੀਕ ਹੈ। ਉਹਨਾਂ ਨੇ ਲਿਆ ਕੇ ਵਿੱਚ ਹੀਰਾ, ਮੇਨ ਹੀਰਾ, ਹੀਰਾ ਸਟੂਡੀਓ ਫਿਲੌਰ ਜਿਹੜਾ ਮੰਨਿਆ ਪਰ ਮੰਨਿਆ ਹੈ, ਆਪਣੇ ਆਪ ਨੂੰ ਮੰਨਦਾ, ਉਹਨੇ ਲਿਆ ਕੇ ਪਹਿਲੇ ਤਾਂ ਕੁੰਡਾ ਖੁਲਾਇਆ, ਇੱਕ ਮੁੰਡੇ ਨੂੰ ਭੇਜਿਆ। ਮੁੰਡੇ ਨੇ ਕਹਿੰਦਾ ਅਸੀਂ ਤੁਹਾਨੂੰ ਮਿਲਣਾ ਮਹਾਂਜੀ। ਮੈਂ ਕਿਹਾ ਆ ਜਾ ਵੀਰੇ, ਪਾਣੀ ਪੂਣੀ ਪੀ ਲਾ, ਆ ਜਾ ਘਰੇ। ਬਸ ਬੁਲਾਈਆਂ, ਇੰਨੇ ਚ ਧਰਾ ਧਰ ਕਰਕੇ ਸਭ ਵੀ ਮਤਲਬ ਆਪਣੇ ਸਾਰੇ ਮੁੰਡੇ ਆ ਗਏ ਆ। ਆ ਕੇ ਉਹਨਾਂ ਨੇ ਹੱਥੋਂ ਪਾਈ ਕਰਨਾ ਸ਼ੁਰੂ ਕੀਤਾ, ਸਾਨੂੰ ਗੇਟ ਤੋਂ ਬਾਹਰ ਕੱਢਣ ਲੱਗੇ, ਮੇਰੇ ਘਰ ਤੋਂ ਬਾਹਰ ਨਿਕਲ, ਮੇਰੇ ਘਰ ਤੋਂ ਬਾਹਰ ਨਿਕਲ, ਮੇਰੇ ਘਰ ਤੋਂ ਬਾਹਰ ਨਿਕਲ। ਆਹ ਦੇਖ ਲਓ, ਮੈਂ ਕਹਾ ਉਹਦਾ ਮੇਰੇ ਕੋਲ ਸਟੇ ਆਰਡਰ ਆ, ਮੇਰੇ ਗੁਰੂ ਨੇ ਖੁਦ ਆਪਣੇ ਨਾਂ ਦੀ ਵਸੀਅਤਨਾਮਾ ਕਰਕੇ ਗਈ ਹੈ।
ਜੀ।
ਠੀਕ ਹੈ ਜੀ। ਇਹਨਾਂ ਦਾ ਮਤਲਬ ਨਹੀਂ ਸੀ ਮੇਰੇ ਨਾਲ ਹੱਥੋਂ ਪਾਈ ਕਰਨ ਦਾ। ਹੱਥੋਂ ਪਾਈ ਕੀਤਾ, ਉਹਦੇ ਬਾਅਦ ਮੁੜ ਕੇ ਜਿਹੜਾ ਸ਼ੁਭਮ ਸਿੰਗਰ ਜਿਹੜਾ ਭਰਾ ਹੈ, ਉਹਨੇ ਮੇਰੇ ਨਾ ਸਿਰ 'ਤੇ ਉਹ ਜਿਹੜਾ ਪਿਸਟਲ ਦੀ ਉਹ ਹੁੰਦੀ ਹੈ ਜਿਹੜੀ ਅਹ ਥੱਲੇ ਵਾਲਾ, ਉਹ ਮਾਰੀ, ਮੈਂ ਬੇਹੋਸ਼ ਹੋ ਕੇ ਡਿੱਗ ਪਈ।
ਵੱਟ ਮਾਰਤੀ। ਹੂੰ
ਮੇਰੇ ਆਂਢ ਗੁਆਂਢ ਸਾਰਿਆਂ ਨੇ ਆ ਕੇ ਮੈਨੂੰ ਛੁਡਾਇਆ, ਬਚਾਇਆ।
ਠੀਕ ਆ
ਮੇਰੇ ਚੇਲਾ ਸੀ, ਮੇਰੇ ਚੇਲੇ ਨਾਲ ਵੀ ਕੁੱਟਮਾਰ ਕੀਤੀ, ਉਹਦੇ ਕੱਪੜੇ ਫਾੜ ਨੰਗੇ ਕਰਤਾ। ਅਹੀਰੇ ਤੇ ਅਹ, ਦੋ ਤਿੰਨ ਮੁੰਡੇ, ਜਿਹੜਾ ਇੱਕ ਸ਼ੁਭਮ ਦਾ ਭਰਾ ਹੈ, ਉਹ ਦੋ ਤਿੰਨ ਮੁੰਡੇ, ਇੱਕ ਹੈਗਾ ਜਗਤਪੁਰੇ ਦਾ ਮੁੰਡਾ।
ਜੀ। ਅੱਛਾ ਜੀ।
ਠੀਕ ਹੈ। ਇਹਨਾਂ ਨੇ ਆ ਕੇ ਬਹੁਤ ਸਾਰਾ ਬਦਸਲੂਕੀ ਕੀਤੀ।
ਠੀਕ ਆ। ਇਹ ਤੁਸੀਂ ਤੁਸੀਂ ਮੌਕੇ ਤੇ ਤੁਸੀਂ ਵੀ ਉਹਨੂੰ ਸੱਦਿਆ ਵੀ, ਆਪਣੇ ਸਰਪੰਚ ਸਾਹਿਬ ਨੂੰ ਸੱਦਿਆ ਗਿਆ ਪਿੰਡ ਦੇ, ਉਦੋਂ ਕੀ ਗੱਲਬਾਤ ਹੋਈ?
ਸਰਪੰਚ ਸਾਹਿਬ ਆਏ। ਸਰਪੰਚ ਸਾਹਿਬ ਦਾ ਤਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਉਹਨਾਂ ਦਾ, ਜਿਨ੍ਹਾਂ ਨੇ ਆ ਕੇ ਸਾਡੀ ਜਾਨ ਮਾਲ ਖਤਰਾ ਤੋਂ ਬਚਾਏ।
ਜੀ।
ਸਾਡੀ ਜਾਨ ਮਾਲ ਖਤਰਾ ਤੋਂ ਤੇ ਮੇਰੇ ਘਰ 'ਚ ਲੁੱਟ ਬਹੁਤ ਹੋ ਗਈ। ਮੇਰਾ ਡੀਵੀਆਰ ਡੀਵੀਆਰ ਲੈ ਕੇ ਗਏ, ਮੇਰੇ ਦੋ ਲੱਖ ਤੀਹ ਹਜ਼ਾਰ ਕੈਸ਼ ਸੀ, ਉਹ ਲੈ ਗਏ।
ਅੱਛਾ ਜੀ।
ਠੀਕ ਹੈ ਜੀ। ਇੱਕ ਮੇਰੀ ਚੈਨ ਸੀ ਡੇਢ ਤੋਲੇ ਦੀ ਇੱਕ, ਤੇ ਦੋ ਅ, ਇੱਕ ਮੁੰਦੀ ਸੀ।
ਹੂੰ ਜੀ।
ਠੀਕ ਹੈ ਜੀ। ਇੱਕ ਬਰਾਸਲੇਟ ਸੀ ਉਹ ਹੱਥ ਦੇ ਮੇਰੇ ਗੁਰੂ ਦੀ ਸੀ।
ਓਕੇ।
ਇੱਕ ਢਾਈ ਤੋਲੇ ਦੇ ਮੇਰੇ ਗੁਰੂ ਦੀ ਚੈਨੀ ਸੀ ਮੇਰੇ ਕੋਲ।
ਅੱਛਾ ਜੀ।
ਠੀਕ ਹੈ ਜੀ। ਉਹ ਸਾਰਾ ਮੇਰੇ ਘਰ ਹੁੰਜਾ ਫੇਰ ਕੇ ਸਾਰਾ ਕੁਝ ਲੁੱਟ ਕੇ ਲੈ ਗਏ ਮੇਰੇ।
ਠੀਕ ਆ।
ਹਾਂਜੀ। ਮੈਂ
ਤੇ ਜਿਹੜੇ ਜਿਹੜੇ ਕੰਧਾਂ ਕੋਠੇ ਟੱਪਦੇ ਸੀ ਮੁੰਡੇ, ਉੱਤੋਂ ਟੱਪ ਕੇ ਹੋਰ ਪਾਸੇ ਗਏ ਆ, ਉਹ ਵੀ ਇਹਨਾਂ ਦੇ ਨਾਲ ਹੀ ਆਏ ਆ?
ਹਾਂਜੀ, ਸਭ ਉਹਦੇ ਨਾਲ ਸੀ ਜੀ। ਮੈਂ ਬਕਾਇਦਾ ਵੀਡੀਓ ਜਦੋਂ ਮੈਂ ਕੱਲੇ ਕੱਲੇ ਮੈਂ ਮੀਡੀਆ ਦੇ ਮੂਹਰੇ ਮੈਂ ਵੀਡੀਓ ਦੇਣੀ, ਵੀਡੀਓ ਵਿੱਚ ਤੁਸੀਂ ਦੇਖ ਲਓ ਮੈਂ ਨਾਲ ਕੀ ਅੱਜ ਕਿਆ ਕਿਆ ਜੁਰਮ ਅੱਜ ਮੇਰੇ ਨਾਲ ਹੋਇਆ।
ਜੀ।
ਮੈਂ ਸਾਰੇ ਆਪਣੇ ਨਗਰ ਨਿਵਾਸੀਆਂ ਨੇ, ਪਿੰਡ ਵਾਲੇ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੀ ਹੈ, ਪਿੰਡ ਵਾਲੇ ਨੇ ਆ ਕੇ ਮੈਨੂੰ ਬਚਾਇਆ ਅੱਜ।
ਠੀਕ ਹੈ, ਤੇ ਮੌਕੇ ਤੇ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਨੂੰ ਕੰਪਲੇਨ ਕੀਤੀ, ਪੁਲਿਸ ਵੀ ਆਈ ਸੀ, ਸਾਰਾ ਕੁਝ ਦੇਖ ਕੇ ਲੈ ਗਏ ਆ, ਬਟ ਮੇਰੇ ਜਾਨ ਮਾਲ ਦਾ ਖਤਰਾ। ਉਹ ਜਿਹੜਾ ਸ਼ੁਭਮ ਸ਼ੁਭਮ ਸਿੰਗਰ ਦਾ ਭਰਾ ਹੈ ਔਰ ਹੀਰਾ ਮੈਨੂੰ ਕਹਿ ਕੇ ਗਏ ਆ, ਕਹਿੰਦਾ ਜਿੱਥੇ ਮਰਜ਼ੀ ਜੇ ਕਰ, ਕਹਿੰਦਾ ਸੂਟ ਆਊਟ ਤੈਨੂੰ ਕਰਨਾ, ਤੈਨੂੰ ਤਾਂ ਮਾਰਨਾ ਹੀ ਮਾਰਨਾ।
ਅੱਛਾ ਜੀ।
ਤੇ ਮੈਨੂੰ ਬਚਾਇਆ ਜਾਵੇ।
ਠੀਕ ਆ। ਨਹੀਂ, ਹੀਰੇ ਦਾ ਕੀ ਰੌਲਾ ਆ? ਇਹ ਤਾਂ ਮਹੰਤਾਂ ਦੀ ਪ੍ਰਾਪਰਟੀ ਹੈਗੀ।
ਮੈਨੂੰ ਤਾਂ ਪਤਾ ਹੀ ਹੈ ਨਹੀਂ ਜੀ ਹੀਰਾ ਚਾਹੁੰਦਾ ਕੀ ਹੈ।
ਅੱਛਾ ਜੀ।
ਹੀਰਾ ਕੀ ਚਾਹੁੰਦਾ, ਹੀਰੇ ਦਾ ਕੀ ਰਿਸ਼ਤੇਦਾਰੀ ਹੈ ਮੇਰੇ ਗੁਰੂ ਦੇ ਨਾਲ? ਚਾਚੇ ਤਾਏ ਦੇ ਮੁੰਡੇ, ਮੇਰਾ ਗੁਰੂ ਤਾਂ ਕਿੰਨਰ ਸੀ।
ਠੀਕ ਆ।
ਠੀਕ ਹੈ, ਉਹ ਤਾਂ ਚੰਗਾ ਭਲਾ ਵਿਆਹ ਕਰਾਇਆ ਮੁੰਡਾ ਹੈ। ਕਿਉਂ?
ਨਾਲ ਤੁਹਾਡੀ ਨਾਲ ਤੁਹਾਡੀ ਬਹਿ ਕੇ ਸੈਟੀਸਫਾਈ ਹੋ ਗਈ ਸੀ, ਉਹਨਾਂ ਦੀ ਸਿਸਟਰ ਨਾਲ ਵੀ ਹੋ ਗਈ ਸੀ, ਇੱਕ ਬੱਚੀ ਸੀ।
ਹਾਂ ਹਾਂਜੀ, ਬੱਚੀ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ।
ਹਾਂ। ਓਕੇ।
ਠੀਕ ਹੈ ਜੀ, ਬੱਚੀ ਦਾ ਸਭ ਪਹਿਲੀ ਗੱਲ ਤਾਂ ਕੋਈ ਪ੍ਰੂਫ ਹੀ ਹੈ ਨਹੀਂ।
ਓਕੇ।
ਠੀਕ ਹੈ, ਇਹ ਮੇਰੇ ਗੁਰੂ ਪਤਾ ਨਹੀਂ ਕਿਹੜੇ ਜਨਾਨੀ ਕੋਲ ਏਦਾਂ ਹੀ ਲੈ ਆਈ ਸੀ, ਉਹਦੇ ਕੋਈ ਜਨਮ ਸਰਟੀਫਿਕੇਟ ਹੈ ਨਹੀਂ, ਕੋਈ ਕੁਝ ਲੈਣਾ ਨਾ ਕੋਈ ਦੇਣਾ ਨਹੀਂ ਹੈ।
ਹਾਂ।
ਉਹ ਪਰੀ ਨਾਮ ਦੀ ਕੁੜੀ, ਉਹਦਾ ਕੁਝ ਵੀ ਨਹੀਂ ਹੈ ਉਹਦਾ ਸਰਟੀਫਿਕੇਟ। ਉਹ ਤਾਂ ਗੁਰੂ ਮੇਰੀ ਉਹ ਗਰੀਬ ਹੀ ਜਨਾਨੀ ਸੀ, ਉਹਨੇ ਪੈਸੇ ਦੇ ਕੇ ਆਪਣੀ ਕੁੜੀ ਆਪਣੀ ਬਣਾ ਕੇ ਰੱਖ ਲਈ ਸੀ। ਮੇਰੇ ਗੁਰੂ ਨੇ ਇਹ ਕੰਮ ਕੀਤਾ ਸੀ।
ਓਕੇ।
ਉਹਦਾ ਕੋਈ ਕੋਈ ਆਪਣਾ ਕੋਈ ਮਤਲਬ ਪ੍ਰੂਫ ਨਹੀਂ ਹੈ ਉਸ ਕੁੜੀ ਦਾ।
ਨਹੀਂ ਨਹੀਂ, ਪਹਿਲਾਂ ਇੱਕ ਬਹਿ ਕੇ ਇੱਥੇ ਗੱਲ ਹੋਈ ਸੀ ਵੀ ਉਹ ਬੱਚੀ ਦਾ ਇੱਥੇ ਦੇਖ ਰੇਖ ਅਸੀਂ ਕਰਾਂਗੇ, ਉਹਦੀ ਸਟੱਡੀ ਉਹਦੀ ਸਟੱਡੀ ਵੀ ਸਾਰਾ ਤੇ।
ਹਾਂਜੀ, ਮੈਂ ਸਟੱਡੀ ਦੀ ਸਾਰੀ ਗੱਲ ਕਹੀ ਸੀ, ਇਸ ਸਟੱਡੀ ਦੀ ਮੈਂ ਗੱਲ ਕਹੀ ਸੀ, ਕੁੜੀ ਮੇਰੀ ਮਹੰਤਾ ਦੀ ਕੁੜੀ ਸੀ, ਮਹੰਤਾ ਨੂੰ ਵਾਪਸ ਕਰ ਦਿਓ।
ਹਾਂ। ਓਕੇ।
ਠੀਕ ਹੈ ਜੀ, ਇਹ ਉਹੀ ਕੁੜੀ ਦਾ ਚੱਕਰ ਘੁਮਾ ਰਹੇ ਸਾਰੇ ਜਣੇ ਮਿਲ ਕੇ, ਕਦੇ ਬਲਵਿੰਦਰ ਕੌਰ ਤੇ ਕਦੇ ਹੀਰਾ ਤੇ ਕਦੇ ਕੋਈ ਤੇ ਕਦੇ ਕੋਈ, ਤੇ ਕੁੜੀ ਮਹੰਤਾ ਦੀ ਕੁੜੀ ਹੈ, ਮਹੰਤਾ ਨੂੰ ਕੁੜੀ ਵਾਪਸ ਕਰ ਦਿਓ।
ਓਕੇ। ਅੱਛਾ। ਓਕੇ, ਫਿਰ ਫਿਰ ਤੁਸੀਂ ਦੇਖਭਾਲ ਕਰੋਗੇ?
ਹਾਂਜੀ, ਅਸੀਂ ਦੇਖਭਾਲ ਕਰਾਂਗੇ। ਅਸੀਂ ਕੁੜੀ ਨਾਲ ਪਹਿਲੀ ਗੱਲ ਤਾਂ ਆਪਣੇ ਘਰੇ ਨਹੀਂ ਰੱਖਣਾ, ਕੁੜੀ ਨੂੰ ਸਿੱਧਾ ਹੋਸਟਲ ਪਾਵਾਂਗੇ ਅਸੀਂ ਤਾਂ।
ਓਕੇ।
ਠੀਕ ਹੈ, ਅਸੀਂ ਕੁੜੀ ਨੂੰ ਹੋਸਟਲ ਪਾਵਾਂਗੇ, ਸਾਰਾ ਖਰਚਾ ਮੈਂ ਝੱਲੂੰਗੀ।
ਠੀਕ ਆ।
ਠੀਕ ਹੈ, ਹਾਂਜੀ।
ਤੇ ਜਿਹੜੇ ਅੱਜ ਬੰਦੇ ਤੁਹਾਡੇ ਘਰ ਦਾਖਲ ਹੋਏ ਆ, ਤੁਸੀਂ ਕੀ ਪ੍ਰਸ਼ਾਸਨ ਨੂੰ ਕੀ ਮੰਗ?
ਮੈਂ ਪ੍ਰਸ਼ਾਸਨ ਨੂੰ ਕਹਿੰਦੀ ਹੈ, ਮੇਰਾ ਮੇਰੇ ਮੇਰੇ ਤਾਂ ਜਾਨ ਮਾਲ ਦਾ ਖਤਰਾ ਹੈ। ਹੁਣ ਇਹ ਨਹੀਂ ਪਤਾ ਕਿ ਮੇਰਾ ਕਦੋਂ ਇਹਨਾਂ ਨੇ ਮੈਨੂੰ ਮੌਤ ਦੇ ਦੇਣਾ।
ਓਕੇ।
ਤੇ ਮੇਰੇ ਪ੍ਰਸ਼ਾਸਨ ਦੇ ਗੁਹਾਰ ਹੈ, ਮੇਰੇ ਤਾਂ ਜਾਨ ਮਾਲ ਤੱਕ ਬਚਾਇਆ ਜਾਵੇ। ਜਿਹੜਾ ਕੁਝ ਮੇਰਾ ਲੁੱਟ ਕੇ ਲੈ ਗਏ, ਤਿੰਨ ਫੋਨ ਵੀ ਲੈ ਗਏ ਮੇਰੇ ਮੁੰਡਿਆਂ ਦੇ ਖੋ ਕੇ, ਸਾਨੂੰ ਫੋਨ ਤੱਕ ਵੀ ਨਹੀਂ ਕਰਨ ਦਿੱਤਾ।
ਅੱਛਾ ਜੀ।
ਫੋਨ ਵੀ ਖੋ ਲਿਆ ਮੇਰਾ, ਸਾਰਾ ਘਰ ਦਾ ਸਮਾਨ ਲੁੱਟ ਕੇ ਲੈ ਗਏ, ਤੇ ਮੇਰਾ ਫੋਨ ਤੱਕ ਵੀ ਦਿੱਤਾ ਜਾਵੇ ਕਿ ਮੇਰੇ ਗੁਰੂ ਦੀ ਨਿਸ਼ਾਨੀ ਇੱਕ ਫੋਨ ਵੀ ਸੀ, ਉਹ ਵੀ ਚੁੱਕ ਕੇ ਲੈ ਗਿਆ ਮੇਰਾ ਹੀਰਾ। ਹਾਂਜੀ, ਮੇਰਾ ਬਹੁਤ ਬਹੁਤ ਮੈਂ ਕਹਿੰਦੀ ਹਾਂ, ਮੈਂ ਤਾਂ ਪ੍ਰਸ਼ਾਸਨ ਨੂੰ ਕਹਿੰਦੀ ਹਾਂ, ਮੈਂ ਤਾਂ ਹੱਥ ਜੋੜੇ ਕਹਿੰਦੀ ਹਾਂ, ਮੈਂ ਤਾਂ ਬਚਾਅ ਕਰੋ।
ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ।
ਪਿੰਡ ਕਿਹੜਾ ਆਪਣਾ?
ਗੜਾ।
ਅੱਛਾ, ਜਿਹੜਾ ਅੱਜ ਤੁਹਾਡੇ ਮਹੱਲੇ 'ਚ ਇੱਕ ਇੱਥੇ ਮਹੰਤ ਰਹਿੰਦੇ ਹੈਗੇ ਆ, ਭਾਨੋ ਮਹੰਤ ਰਹਿੰਦੀ ਹੈਗੀ ਆ, ਹੋਰ ਲਸ਼ਕਾ ਹੈਗੇ ਆ, ਉਹਨਾਂ ਨੇ ਕਾਫੀ ਕੁੱਟਮਾਰ ਹੋਈ ਹੋਈ ਹੈਗੀ ਆ, ਬਾਹਰਲੇ ਬੰਦਿਆਂ ਨਾਲ ਕੁੱਟਮਾਰ, ਕੀ ਸਾਰਾ ਮਾਮਲਾ ਹੈਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਨਾਂ ਦਾ ਮਾਮਲਾ ਇਹੀ ਆ, ਪਹਿਲਾਂ ਤਾਂ ਬਿੰਦਰ ਇਹਨਾਂ ਨੂੰ ਲੈ ਆਈ ਆ, ਤੇ ਹੁਣ ਉਹੀ ਬਿੰਦਰ ਇਹਨਾਂ ਦੇ ਮਗਰ ਬੰਦੇ ਭੇਜਦੀ ਆ।
ਅੱਛਾ ਜੀ। ਅੱਛਾ।
ਹੈਂ, ਤੇ ਉਹ ਜਿਹੜਾ ਹੀਰਾ ਆ, ਉਹ ਇਹਨਾਂ ਦੇ ਪੇਸ਼ ਪਿਆ ਵੀ ਭਾਨੋ ਨੂੰ ਮੁਕਾਉਣਾ ਹੀ ਮੁਕਾਉਣਾ ਆ।
ਹਾਂ, ਅੱਛਾ।
ਤੇ ਲੁੱਟ ਖੋਹ ਵੀ ਇਹਨਾਂ ਦੇ ਕਰਕੇ ਗਏ ਆ, ਸਾਰਾ ਕੁਝ ਇਹਨਾਂ ਦਾ ਲੁੱਟ ਕੇ ਲੈ ਗਏ ਆ, ਉੱਤੋਂ ਸਾਰਾ ਕੁਝ ਭੰਨ ਕੇ ਗਏ ਆ।
ਜੀ। ਹਾਂ ਹਾਂ।
ਤੇ ਇਹ ਕੰਮ ਹੋਣਾ ਨਹੀਂ ਚਾਹੀਦਾ। ਦੇਖੋ ਕੋਠੇ ਉਹ ਸਾਡੇ ਟੱਪਦੇ ਆ, ਇੱਦਾਂ ਥੋੜ੍ਹਾ ਹੋਣਾ ਚਾਹੀਦਾ।
ਅੱਛਾ
ਗਲੀ ਮਹੱਲੇ ਦੇ ਸਾਡੇ ਧੀਆਂ ਭੈਣਾਂ ਵੀ ਆ, ਇਹਦਾ ਮਤਲਬ ਨਹੀਂ ਹੈਗਾ ਵੀ ਉਹ ਕੋਠੇ ਕੰਧਾਂ ਟੱਪਣ ਤਾਂ ਹੀਰਾ ਲਿਆ ਕੇ ਤੇ ਬੰਦੇ ਕਮਾਵੇ ਸਾਡੇ ਮਹੱਲੇ ਦੇ ਵਿੱਚ, ਹਨਾ।
ਜੀ, ਠੀਕ ਆ,
ਇਹ ਅੱਜ ਇਹਨਾਂ ਨਾਲ ਹੋਈ ਆ, ਕੱਲ ਹੋਰ ਵੀ ਕਿਸੇ ਨਾਲ ਕਰ ਸਕਦੇ ਆ ਆ ਕੇ।
ਓਕੇ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਬਸ ਇਹੀ ਕਰਦੇ ਆ ਜੀ, ਇਹਨਾਂ ਨੂੰ ਇਹਨਾਂ ਦੀ ਜਾਨ ਬਖਸ਼ੀ ਜਾਵੇ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਵਾਓ ਬਸ।
ਓਕੇ।
ਹਾਂ, ਸਾਡੀ ਤਾਂ ਇਹੀ ਮੰਗ ਵਾ।
ਬੀਬੀ, ਅੱਜ ਦੁਪਹਿਰੇ ਜਦੋਂ ਭਾਨੋ ਮਹੰਤ ਦੇ ਉੱਤੇ ਹਮਲਾ ਹੋਇਆ, ਤੁਸੀਂ ਵੀ ਗਲੀ 'ਚ ਖੜੇ ਸੀ, ਤੁਹਾਡੀ ਵੀਡੀਓ ਸੀਸੀਟੀਵੀ ਕੈਮਰੇ ਤੁਹਾਡੀ ਵੀਡੀਓ ਵੀ ਹੈਗੀ ਹੈ ਨਾ, ਤੁਸੀਂ ਸਾਰਾ ਕੁਝ ਆਪਣੇ ਅੱਖੀਂ ਦੇਖਿਆ।
ਹੂੰ। ਹਾਂਜੀ,
ਕੀ ਇਹ ਸਾਰਾ ਕੁਝ ਜਾਇਜ਼ ਹੈਗਾ? ਹਰ ਰੋਜ਼ ਆਣ ਕੇ ਹਮਲੇ ਕਰਨੇ ਆ ਜਾਂ ਨਜਾਇਜ਼ ਤੰਗ ਕਰਨਾ, ਕੀ ਸਾਰਾ ਮਾਮਲਾ ਸੀਗਾ ਇਹ?
ਇਹ ਨਜਾਇਜ਼ ਵਾ, ਨਜਾਇਜ਼ ਆ।
ਓਕੇ
ਮੈਂ ਆਉਂਦੀ ਸੀ, ਮੇਰੇ ਮੋਹਰੇ ਮੋਹਰੇ ਮੁੰਡਾ ਆਇਆ ਇੱਕ ਆਇਆ, ਉਹ ਆ ਕੇ ਅੰਦਰ ਵੜ ਗਿਆ, ਤਾਂ ਸਾਨੂੰ ਨਹੀਂ ਪਤਾ ਕਿ ਉਹ ਦਰਵਾਜ਼ਾ ਇਕੱਲਾ ਹੀ ਆਇਆ।
ਓਕੇ। ਹੂੰ ਹੂੰ
ਮੈਂ ਮੈਂ ਮੇਰੀ ਭਰਜਾਈ, ਮੈਂ ਇੱਧਰ ਨੂੰ ਵੜ ਗਈ, ਮਗਰ ਪੰਜ ਛੇ ਮੁੰਡੇ ਆਏ।
ਅੱਛਾ। ਅੱਛਾ।
ਮੁੰਡੇ ਵੀ ਥੋੜੇ ਨੇ, ਜਵਾਨ ਮੁੰਡੇ।
ਅੱਛਾ।
ਉਹਨਾਂ ਨੇ ਆ ਕੇ ਜਦੋਂ ਹਲਾ ਮਚਾਈ, ਨੱਠ ਕੇ ਅਸੀਂ ਬਾਹਰ ਨਿਕਲਣਾ ਤੇ ਉਹਨਾਂ ਦਾ ਕੁੱਟ ਕਟਾਪਾ ਹੋ ਰਿਹਾ ਸੀ ਭਾਨੂ ਉਹਨਾਂ ਦਾ।
ਹਾਂ, ਭਾਨੋ ਹੋਣਾ ਦਾ। ਅੱਛਾ।
ਇਹਨੇ ਦੁਹਾਈ ਪਾਈ, ਇਹਨਾਂ ਨੂੰ ਕੁੱਟ ਕੇ ਅੰਦਰੋਂ ਕੁੱਟ ਕੇ ਬਾਹਰ ਭਾਨੂ ਨੂੰ ਸੁੱਟ ਦਿੱਤਾ।
ਹਾਂ।
ਇਹਨੂੰ ਤਾਂ ਗਸੀ ਪੈ ਗਈ।
ਓਕੇ।
ਹੈਂ, ਮੈਂ ਭਤੀਜੀ ਮੇਰੀ ਆਈ, ਉਹਨੂੰ ਪਾਣੀ ਪਾਇਆ ਮੂੰਹ 'ਤੇ ਤਾਂ ਉਹਨੂੰ ਉਠਾ ਲਿਆ।
ਹੂੰ। ਅੱਛਾ।
ਹੈਂ, ਫਿਰ ਉਹ ਕੋਠੇ ਤੇ ਸੀਗੇ, ਕੋਠੇ ਤੇ ਉਹਨੂੰ ਲੁੱਟਿਆ, ਸਭ ਕੁਝ ਲੈ ਗਏ।
ਹੂੰ ਹੂੰ
ਲੈ ਗਏ, ਬਾਅਦ ਦੇ ਵਿੱਚ ਉਹਨੇ ਕੋਠੇ ਕੋਠੇ ਤੇ ਹੋ ਕੇ ਮੇਰੇ ਕੋਠੇ ਤੇ ਗਏ।
ਹੂੰ।
ਸਾਡੇ ਲੱਗਾ ਸੀ ਮਾਰਾ ਪੌੜੀ ਨੂੰ ਜਿੰਦਾ, ਉੱਥੋਂ ਚੜ੍ਹ ਕੇ ਮੇਰੇ ਆਹ ਕੋਠੇ ਤੇ ਆਹ ਗਲੀ 'ਚ ਛਾਲ ਮਾਰੀ।
ਅੱਛਾ ਜੀ। ਅੱਛਾ, ਜਿਹੜਾ ਗਲੀ ਛਾਲ ਮਾਰੀ ਆ ਨੀਲੀ ਸ਼ਰਟ ਵਾਲੇ ਮੁੰਡੇ ਨੇ।
ਹਾਂਜੀ ਹਾਂ, ਸਾਡੇ ਕੋਠੇ ਤੇ ਮਾਰੀ ਆ, ਗਲੀ ਛਾਲ ਮਾਰੀ, ਇੱਕ ਨੱਠ ਕੇ ਆਇਆ ਇਸ ਪਾਸੇ।
ਠੀਕ ਆ। ਓਕੇ।
ਇਹ ਮਾਰਨ ਕੁੱਟਣ ਆਉਂਦੇ, ਵੱਢਣ ਆਉਂਦੇ ਆ। ਇਹਦੇ ਵਿੱਚ ਸਾਡੇ ਮਹੱਲੇ ਨੂੰ ਬਹੁਤ ਖਤਰਾ ਆ।
ਅੱਛਾ ਜੀ।
ਅੱਜ ਇਹਨੂੰ ਵੱਢ ਜਾਣਗੇ, ਕੱਲ੍ਹ ਨੂੰ ਸਾਨੂੰ ਵੱਢ ਜਾਣਗੇ।
ਓਕੇ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਹੈਂ, ਸਾਨੂੰ ਤਾਂ ਜੀ ਇਹੀ ਆ ਵੀ ਇਹਨਾਂ ਨੂੰ ਫੜ ਕੇ ਜਿਹੜੇ ਆਏ ਆ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ।
ਹਾਂ, ਓਕੇ,
ਨਾਲੇ ਜਿਹੜਾ ਫੋਨ ਲੁੱਟ ਕੇ ਲੈ ਕੇ ਦੇਣ ਇਹਨੂੰ, ਉਹ ਲੁੱਟਣਾ ਸੀ, ਚੋਰ ਲੁੱਟਣ ਨੂੰ ਲਿਆਇਆ।
ਠੀਕ ਆ ਜੀ। ਠੀਕ ਆ ਜੀ।
ਚੋਰੀਆਂ ਦਿਨੇ ਕਰਾਉਣ ਲੱਗ ਪਿਆ ਤਾਂ ਫਿਰ ਰਹਿ ਕੀ ਗਿਆ? ਕੱਲ੍ਹ ਨੂੰ ਸਾਡੇ ਘਰਾਂ ਚੋਰੀਆਂ ਕਰਾਊਗਾ।
ਠੀਕ ਆ ਜੀ। ਕੌਣ ਕਰਾਊ ਕੌਣ ਕਰਾਊਗਾ ਜੀ?
ਹੈਂ, ਸਾਡੇ ਕੋਲ ਉਹ ਜਿਹੜਾ ਹੀਰਾ ਆ ਉਹੀ ਲੈ ਕੇ ਮਗਰ ਇਕੱਲਾ ਰਹਿ ਗਿਆ।
ਅੱਛਾ ਜੀ।
ਚਾਰ ਕਹਿ ਨੂੰ ਨਾਟਕਾ, ਚਾਰ ਕਹਿ ਨੂੰ ਨਾਟਕਾ, ਦੋ ਕੋਟੇ ਦੇ ਨਾਟਕ। ਫਿਰ ਉਹਨੂੰ ਤਾਂ ਮੈਂ ਕਿਹਾ ਹੀਰੇ ਨੂੰ, ਮੈਂ ਜ਼ਿਆਦਾ ਤੂੰ ਉਹਨੂੰ ਇੱਥੋਂ ਦੀ ਲੰਘਾਉਂਦਾ, ਤੂੰ ਕੋਠੇ ਤੇ ਕਿਉਂ ਲੰਘਾਏ?
ਠੀਕ ਹੈ ਜੀ। ਜੀ।
ਹੈਂ, ਸਾਡੇ ਕੋਠੇ ਸਾਡੀਆਂ ਧੀਆਂ ਭੈਣਾਂ ਆ, ਹੈਂ, ਉਹ ਕੋਠੇ ਦੇ ਉੱਪਰ ਦੀ ਟੱਪ ਕੇ ਛਾਲਾਂ ਮਾਰਦਾ ਆ।
ਠੀਕ ਹੈ ਜੀ।
ਉਹਦੇ ਕੋਲ ਮੈਂ ਦਾਤ ਵੀ ਸੀਗਾ, ਉਹ ਸੀਗਾ ਦਾਤ ਸੀਗਾ ਉਹਦੇ ਕੋਲ, ਹੋਰ ਵੀ ਉਹ ਲੈ ਕੇ ਆਏ ਉਹ ਹਥਿਆਰ।
ਓਕੇ ਜੀ। ਠੀਕ ਹੈ ਜੀ।
ਹਾਂ, ਉਹ ਇਹਨਾਂ ਨੂੰ ਮਾਰ ਕੁੱਟ ਕੇ ਚੱਲ ਗਏ, ਕੱਲ੍ਹ ਨੂੰ ਸਾਨੂੰ ਮਾਰ ਕੁੱਟ ਕੇ ਚੱਲ ਜਾਣਗੇ। ਸਾਡਾ ਕੌਣ ਕਰੂਗਾ?
ਓਕੇ।
ਤੁਸੀਂ ਕਰਨੀ ਬਸ ਮਦਦ ਸਾਡੀ।
ਸਰਪੰਚ ਸਾਹਿਬ, ਅੱਜ ਦੁਪਹਿਰੇ ਤੁਹਾਡੇ ਪਿੰਡ ਗੜੇ ਦੇ ਵਿੱਚ ਜਿੱਥੇ ਭਾਨੋ ਮਹੰਤ ਰਹਿੰਦੀ ਹੈਗੀ ਆ, ਉੱਥੇ ਕੁਝ ਅਣਪਛਾਤੇ ਬੰਦਿਆਂ ਨੇ ਔਰ ਜਿਹੜਾ ਹੀਰਾ ਸਟੂਡੀਓ ਫਿਲੌਰ ਦਾ ਹੈਗਾ, ਉਹਨੇ ਆਣ ਕੇ ਕਾਫੀ ਭੜਕੰਗ ਮਚਾਇਆ ਹੈਗਾ, ਕਾਫੀ ਕੁੱਟਮਾਰ ਕੀਤੀ ਹੈਗੀ ਆ। ਤੁਹਾਨੂੰ ਮੌਕੇ ਤੇ ਸੱਦਿਆ ਗਿਆ ਸੀ, ਕੀ ਸਾਰਾ ਮਾਮਲਾ ਹੈਗਾ ਸੀ ਇਹ?
ਜਦੋਂ ਅਸੀਂ ਉੱਥੇ ਪਹੁੰਚੇ ਤਾਂ ਜਿਹੜਾ ਹੀਰਾ ਆ ਅਤੇ ਉਹਦੇ ਨਾਲ ਕੁਛ ਬੰਦੇ ਸੀ ਸੱਤ ਅੱਠ ਜਣੇ, ਉਹਨਾਂ ਨੇ ਯਾਨੀ ਕਿ ਉੱਥੇ ਕਾਫੀ ਕੁੱਟਮਾਰ ਕੀਤੀ ਮਹੰਤਾਂ ਦੇ ਨਾਲ ਅਤੇ ਲੁੱਟ ਖੋਹ ਵੀ ਕੀਤੀ ਆ।
ਜੀ ਜੀ
ਬਾਕੀ ਸਾਰੇ ਜਿਹੜੇ ਉਹਦੇ ਨਾਲ ਦੇ ਸੀ ਹੀਰਾ ਸਿੰਘ ਦੇ, ਉਹ ਦੌੜ ਗਏ ਸੀ ਅਤੇ ਹੀਰਾ ਸਿੰਘ ਉੱਥੇ ਬੈ ਅਸੀਂ ਉਹਨਾਂ ਨੂੰ ਰੋਕਿਆ ਸੀਗਾ ਅਤੇ ਅਸੀਂ ਉਹਨਾਂ ਨੂੰ ਕਿਹਾ ਜੀ ਤੁਸੀਂ ਪੁਲਿਸ ਦਾ ਯਾਨੀ ਕਿ ਵੇਟ ਕਰੋ, ਅਸੀਂ ਪੁਲਿਸ ਸੱਦੀ ਆ, ਤੁਹਾਡੇ ਨਾਲ ਗੱਲਬਾਤ ਕਰਕੇ ਫਿਰ ਅਸੀਂ ਤੁਹਾਨੂੰ ਭੇਜਾਂਗੇ।
ਹੂੰ
ਅਤੇ ਅਸੀਂ ਥੋੜ੍ਹਾ ਜਿਹਾ ਮੂੰਹ ਹੀ ਘੁਮਾਇਆ ਕਿ ਉਹ ਦੋ ਜਣੇ ਆਏ ਅਤੇ ਉਹਨੂੰ ਮੋਟਰਸਾਈਕਲ 'ਤੇ ਬਿਠਾ ਕੇ ਲੈ ਗਏ।
ਲੈ ਗਏ। ਤੇ ਇਹਦਾ ਕੀ ਰੌਲਾ ਕੀ ਸੀ, ਹੀਰੇ ਦਾ ਕੀ ਰੌਲਾ ਸੀਗਾ ਇਸ ਪ੍ਰੋਬਲਮ ਦਾ ਕੁੱਟਮਾਰ ਕਰਨ ਦਾ ਪਤਾ ਲੱਗਾ ਕੁਛ?
ਹਾਂਜੀ। ਨਹੀਂ, ਹੀਰਾ ਸਿੰਘ ਦਾ ਵਿੱਚ ਕੋਈ ਰੌਲਾ ਹੀ ਨਹੀਂ ਸੀਗਾ। ਕਾਜਲ ਮਹੰਤ ਜਿਹੜੇ ਸੀਗੇ ਉਹ ਪੂਰੇ ਹੋ ਗਏ ਸੀ। ਉਹਨਾਂ ਦੇ ਚੇਲਾ ਜਿਹੜੀ ਭਾਨੋ ਮਹੰਤ ਸੀਗੀ, ਉਹ ਇਸ ਡੇਰੇ ਦੇ ਮਾਲਕ ਜਾਣੀ ਕਿ ਸੀਗੇ।
ਹੂੰ
ਉਹ ਆ ਕੇ ਇੱਥੇ ਬੈਠੇ ਆ, ਬੜੇ ਪਿਆਰ ਦੇ ਨਾਲ ਇੱਕ ਦੂਜੇ ਨਾਲ ਰਹਿੰਦੇ, ਜੋ ਵੀ ਉੱਥੇ ਰਹਿੰਦੇ ਆ, ਪਿੰਡ ਵਾਲਿਆਂ ਨਾਲ ਵੀ ਪਿਆਰ ਨਾਲ ਰਹਿੰਦੇ ਆ।
ਹੂੰ ਹੂੰ ਜੀ
ਅਤੇ ਪਰ ਜਿਹੜਾ ਹੀਰਾ ਸਿੰਘ ਆ, ਇਹ ਆਪਣੀ ਆ ਕੇ ਬਦਮਾਸ਼ੀ ਬਹੁਤ ਦਿਖਾਉਂਦੇ ਆ। ਦੋ ਤਿੰਨ ਵਾਰੀ ਹੋ ਚੁੱਕਾ, ਪਹਿਲੀ ਵਾਰ ਨਹੀਂ ਹੋਇਆ।
ਜੀ।
ਇਸ ਵਾਰ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ, ਬਾਹਰੋਂ ਬੰਦੇ ਲਿਆ ਕੇ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਆ।
ਜੀ, ਜਿੱਦਾਂ ਤੁਹਾਡੇ ਪਿੰਡ ਦੇ ਵਿੱਚ ਇਹ ਸਾਰੀ ਇਹ ਗੁੰਡਾਗਰਦੀ ਹੋਈ ਹੈਗੀ ਹੈ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੈਗੇ ਹੋ?
ਦੇਖੋ ਜੀ, ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਆ ਕਿ ਜਾਣੀ ਕਿ ਇਹ ਪਹਿਲੀ ਗੱਲ ਤਾਂ ਇਹ ਪ੍ਰਸ਼ਾਸਨ ਜਿਹੜੀ ਪੁਲਿਸ ਆ, ਇਹ ਟਾਈਮ 'ਤੇ ਪਹੁੰਚਦੀ ਨਹੀਂ ਹੈਗੀ।
ਜੀ।
ਇੱਕ ਘੰਟੇ ਬਾਅਦ ਉੱਥੇ ਆਈ ਆ। ਅਸੀਂ ਵੀ ਫੋਨ ਕੀਤੇ, ਮਹੰਤਾਂ ਨੇ ਵੀ ਫੋਨ ਕੀਤੇ, ਮੇਰੇ ਖਿਆਲ ਨਾਲ ਪਿੰਡ ਦੇ ਵਿੱਚ ਹੋਰ ਬੰਦਿਆਂ ਨੇ ਵੀ ਫੋਨ ਕੀਤੇ।
ਜੀ।
ਜਦੋਂ ਸਾਰਾ ਕੁਛ ਹੋ ਗਿਆ ਉਸ ਟਾਈਮ ਜਾਣੀ ਕਿ ਪਹੁੰਚੀ ਆ।
ਜੀ।
ਜੇ ਉੱਥੇ ਕੱਲ੍ਹ ਨੂੰ ਕੁਛ ਖੂਨਾ ਖੂਨੀ ਹੋ ਜਾਂਦਾ ਜਾਂ ਕੁਛ ਹੋਰ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ?
ਠੀਕ ਆ। ਪਤਾ ਲੱਗਾ ਵੀ ਜਿਹੜੇ ਉਹ ਮੁੰਡੇ ਆਏ ਸੀ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਸੀਗੇ ਨਾ?
ਹਾਂਜੀ, ਉਹਨਾਂ ਦੇ ਕੋਲ ਹਥਿਆਰ ਸੀਗਾ, ਇੱਕ ਤੋਂ ਮੇਰੇ ਖਿਆਲ ਨਾਲ ਦਾਤ ਸੀ ਤਾਂ ਪਿਸਤਲ ਸੀਗੀ।
ਅੱਛਾ, ਪਿਸਟਲ ਵੀ ਸੀ ਨਾ।
ਹਾਂਜੀ
ਠੀਕ ਆ। ਅੱਛਾ, ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਹੈ ਨਾ ਵੀ ਉਹਦੀ ਪ੍ਰੀਕਾਸ਼ਨ ਕੀਤੀ ਜਾਵੇ ਨਾ?
ਭਾਜੀ। ਹਾਂਜੀ, ਦੇਖੋ ਸਾਨੂੰ ਵੀ ਖਤਰਾ ਜਿੱਦਾਂ ਦੇ ਉਹ ਮੁੰਡੇ ਲੈ ਕੇ ਆਏ ਸੀ, ਕਿਉਂਕਿ ਅਸੀਂ ਤਾਂ ਹੁਣ ਪਿੰਡ ਦੇ ਆ, ਅਸੀਂ ਤਾਂ ਉਹਨਾਂ ਦੇ ਨਾਲ ਖੜ੍ਹਨੇ ਸੀ ਜੋ ਵੀ ਹੈਗਾ ਜਿਹੜੇ ਸਹੀ ਆ।
ਜੀ ਜੀ
ਪਰ ਜਿਹੜਾ ਇਹ ਹੀਰਾ ਸਿੰਘ ਆ ਨਾ, ਬੜੀ ਬਦਮਾਸ਼ੀ ਕਰਦਾ ਸਾਡੇ ਪਿੰਡ ਆ ਕੇ। ਜੇ ਕੋਈ ਭਾਜੀ ਗੱਲ ਸੀ ਤਾਂ ਅਸੀਂ ਉਹਨਾਂ ਨੂੰ ਇਹ ਹੀਰਾ ਸਿੰਘ ਨੂੰ ਕਿਹਾ ਸੀ ਕਿ ਤੁਸੀਂ ਸਾਡੇ ਕੋਲ ਆਉਂਦੇ, ਅਸੀਂ ਤੁਹਾਡੀ ਬਹਿ ਕੇ ਗੱਲ ਕਰਾਉਂਦੇ, ਅਤੇ ਇਹ ਤਾਂ ਸਾਡੇ ਪਿੰਡ ਵਿੱਚ ਆ ਕੇ ਬਦਮਾਸ਼ੀ ਕਰਨ ਲੱਗਿਆ ਆ।
ਜੀ। ਠੀਕ ਆ, ਪਹਿਲਾਂ ਤੁਹਾਨੂੰ ਇਨਫਾਰਮ ਕਰਨਾ ਚਾਹੀਦਾ ਵੀ ਸਰਪੰਚ ਸਾਹਿਬ ਅਸੀਂ ਪਿੰਡ 'ਚ ਆ ਰਹੇ ਆ ਨਾ।
ਹਾਂਜੀ, ਜੇ ਅਸੀਂ ਇਹਨਾਂ ਦੀ ਸੁਣਵਾਈ ਨਾ ਕਰਦੇ ਤਾਂ ਫਿਰ ਸਾਨੂੰ ਇਹ ਕਹਿ ਸਕਦੇ ਸੀਗੇ।
ਠੀਕ ਆ। ਹੁਣ ਹੁਣ ਜਿਹੜੀ ਆ ਆਪਾਂ ਐਸਐਸਓ ਸਾਹਿਬ ਨਾਲ ਤੁਹਾਡੀ ਗੱਲ ਕੋਈ ਹੋਈ ਦੁਬਾਰਾ ਫਿਰ?
ਨਹੀਂ ਭਾਜੀ, ਇਸ ਟਾਈਮ ਨਹੀਂ ਹੋਈ।
ਨਹੀਂ ਹੋਈ।
ਹਾਂਜੀ,
ਮੰਗ ਕੀ ਕਰਦੇ ਇਹਨਾਂ ਤੋਂ ਪ੍ਰਸ਼ਾਸਨ ਤੋਂ?
ਬਸ ਮੰਗ ਇਹੀ ਕਰਦੇ ਜਿਹੜੇ ਦੋਸ਼ੀ ਉਹਨਾਂ ਨੂੰ ਫੜ ਕੇ ਇਹਨਾਂ 'ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਨਹੀਂ ਤਾਂ ਫਿਰ ਇਹ ਤੋਂ ਤਾਂ ਅਸੀਂ ਉੱਪਰ ਫਿਰ ਜੋ ਵੀ ਸਾਡੇ ਤੋਂ ਹੋਊਗਾ ਅਸੀਂ ਕਰਾਂਗੇ।
ਅ, ਨਗਰ ਦੇ ਵਿੱਚ ਸ੍ਰੀ ਮੇਲਾ ਰਾਮ ਬਾਬਾ ਜੀ ਦਾ ਮੇਲਾ ਚੱਲਦਾ ਪਿਆ।
ਜੀ।
ਮੈਂ ਉੱਥੇ ਡਿਊਟੀ 'ਤੇ ਸੀਗਾ।
ਜੀ।
ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀਗਾ ਵੀ ਇੱਥੇ ਕੋਈ ਸ਼ਰਾਰਤੀ ਅਨਸਰ ਆਏ, ਗੁੰਡਾਗਰਦੀ ਕਰ ਰਹੇ ਨੇ ਮਹੰਤਾਂ ਦੇ ਡੇਰੇ 'ਤੇ।
ਜੀ। ਜੀ।
ਜਿਸ 'ਤੇ ਮੈਂ ਫਿਰ ਆਪਣੇ ਸਬ ਇੰਸਪੈਕਟਰ ਗੋਬਿੰਦਰ ਸਿੰਘ ਨੂੰ ਕਾਰਵਾਈ ਲਈ ਭੇਜਿਆ ਸੀ ਅਤੇ ਜਿਸ ਨੇ ਮੈਨੂੰ ਦੱਸਿਆ ਵੀ ਮੈਂ ਉੱਥੋਂ ਕੰਪਲੇਂਟ ਲੈ ਲਈ ਹੈ, ਜਿਹੜੇ ਸ਼ਰਾਰਤੀ ਅਨਸਰਾਂ ਨੇ ਉੱਥੇ ਕੋਈ ਗਲਤ ਕੰਮ ਕੀਤਾ, ਉਹਨਾਂ ਦੇ ਖਿਲਾਫ ਜੇ ਕਾਨੂੰਨ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਜੀ। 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 ਠੀਕ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।